ਔਰ ਕੱਲ੍ਹ ਨੂੰ ਜਿਹੜੀ ਦਿੱਲੀ 'ਚ ਰੈਲੀ ਹੋਣੀ ਆ, ਉਹਦੇ ਚੋਂ ਪੰਜਾਬ ਚੋਂ ਘੱਟੋ ਘੱਟ ਪੰਜਾਹ ਹਜ਼ਾਰ ਕਿਸਾਨ, ਮਜ਼ਦੂਰ ਤੇ ਹੋਰ ਛੋਟੇ ਕਾਰੋਬਾਰੀ ਤੇ ਲਹਿਰ ਦੇ ਹਮਦਰਦ ਲੋਕ ਜਿਹੜੇ ਆ, ਉਹ ਉੱਥੇ ਜਿਹੜੇ ਸ਼ਮੂਲੀਅਤ ਕਰਨਗੇ। ਲੱਖਾਂ ਦੀ ਰੈਲੀ ਕੱਲ੍ਹ ਨੂੰ ਜਿਹੜੀ ਆ ਉਹ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਹੋਊਗੀ। ਔਰ ਇਸ ਰੈਲੀ ਨੂੰ ਸਰਕਾਰ ਦਾ ਜਿਹੜਾ ਸਰਕਾਰ ਨੇ ਇਹ ਤਹੱਈਆ ਕੀਤਾ ਸੀਗਾ ਵੀ ਦਿੱਲੀ 'ਚ ਕਿਸਾਨਾਂ ਨੂੰ ਵੜਨ ਨਹੀਂ ਦੇਣਾ, ਕਿਉਂਕਿ ਸਰਕਾਰ ਵੀ ਉਹ ਪੈਟਰਨ ਨੂੰ ਵੇਖ ਚੁੱਕੀ ਸੀ ਸਾਡੇ ਨੂੰ ਵੀ ਉਸ ਪੈਟਰਨ ਨੇ ਅੰਦੋਲਨ ਦੇ ਨੇ ਕਿੱਡੀ ਮੁਸ਼ਕਲ ਜਿਹੜੀ ਉਹਨਾਂ ਹੱਥ ਖੜੀ ਕੀਤੀ। ਇਸ ਕਰਕੇ ਉਹ ਪੈਟਰਨ ਦੁਬਾਰਾ ਨਹੀਂ ਸਰਕਾਰ ਬਣਨ ਦੇਣਾ ਚਾਹੁੰਦੀ। ਤੇ ਸਾਡੇ ਕੋਲ ਘੋਲ ਲੜਨ ਦੇ ਹੋਰ ਬੜੇ ਫਾਰਮ ਨੇ। ਕਿਸਾਨ ਜੇਲ੍ਹ ਭਰੋ ਅੰਦੋਲਨ ਸ਼ੁਰੂ ਕਰ ਸਕਦੇ ਆ।
ਦਿੱਲੀ ਦੀ ਰਾਮਲੀਲਾ ਗਰਾਊਂਡ 'ਚ ਕਿਸਾਨਾਂ ਦੀ ਕੱਲ੍ਹ ਯਾਨੀ ਕਿ ਚੌਦਾਂ ਮਾਰਚ ਨੂੰ ਮਹਾਪੰਚਾਇਤ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪੰਜਾਬ ਤੋਂ ਕਿਸਾਨਾਂ ਦੇ ਵੱਡੇ ਕਾਫਲੇ ਰੇਲਾਂ ਦੇ ਰਾਹੀਂ ਦਿੱਲੀ ਵੱਲ ਰਵਾਨਾ ਹੋ ਚੁੱਕੇ ਨੇ। ਤਸਵੀਰਾਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੀਆਂ ਨੇ। ਕਿਰਤੀ ਕਿਸਾਨ ਯੂਨੀਅਨ ਦੇ ਕਿਸਾਨ ਹੱਥਾਂ 'ਚ ਝੰਡੀਆਂ ਫੜ ਕੇ ਦਿੱਲੀ ਵੱਲ ਅੱਜ ਚਾਲੇ ਪਾ ਰਹੇ ਨੇ। ਕਿਸਾਨ ਆਗੂ ਨੇ ਕਿਹਾ ਕਿ ਮਹਾਪੰਚਾਇਤ 'ਚ ਲੱਖਾਂ ਕਿਸਾਨਾਂ ਦਾ ਇਕੱਠ ਦੇਖਣ ਨੂੰ ਮਿਲੇਗਾ। ਉਹਨਾਂ ਕਿਹਾ ਕਿ kendra sarkar ਨੇ ਪੂਰਾ ਜ਼ੋਰ ਲਗਾਇਆ ਕਿ ਦਿੱਲੀ ਦੇ ਵਿੱਚ ਕਿਸਾਨਾਂ ਨੂੰ ਦਾਖਲ ਨਹੀਂ ਹੋਣ ਦੇਣਾ, ਪਰ ਕਿਸਾਨ ਲੱਖਾਂ ਦੀ ਗਿਣਤੀ ਦੇ ਵਿੱਚ ਦਿੱਲੀ ਵੱਲ ਰਵਾਨਾ ਹੋ ਰਹੇ ਨੇ।
ਸਾਰਿਆਂ ਨੂੰ ਜਗ੍ਹਾ ਦੇ ਦਿਓ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੀ।
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਅੱਜ ਅੰਮ੍ਰਿਤਸਰ ਜ਼ਿਲ੍ਹੇ ਚੋਂ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਜਿਹੜੇ ਆ ਉਹ ਕਿਰਤੀ ਕਿਸਾਨ ਯੂਨੀਅਨ ਤੇ ਸੰਯੁਕਤ ਕਿਸਾਨ ਮੋਰਚੇ 'ਚ ਸ਼ਾਮਲ ਦੂਜੀਆਂ ਜਥੇਬੰਦੀਆਂ ਦੀ ਅਗਵਾਈ 'ਚ ਦਿੱਲੀ ਨੂੰ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੋਂ ਜਾਣ ਲਈ ਤਿਆਰ ਬਰ ਤਿਆਰ ਖੜੀਆਂ ਨੇ। ਔਰ ਕੱਲ੍ਹ ਨੂੰ ਜਿਹੜੀ ਦਿੱਲੀ 'ਚ ਰੈਲੀ ਹੋਣੀ ਆ, ਉਹਦੇ ਚੋਂ ਪੰਜਾਬ ਚੋਂ ਘੱਟੋ ਘੱਟ ਪੰਜਾਹ ਹਜ਼ਾਰ ਕਿਸਾਨ, ਮਜ਼ਦੂਰ ਤੇ ਹੋਰ ਛੋਟੇ ਕਾਰੋਬਾਰੀ ਤੇ ਲਹਿਰ ਦੇ ਹਮਦਰਦ ਲੋਕ ਜਿਹੜੇ ਆ ਉਹ ਉੱਥੇ ਜਿਹੜੇ ਸ਼ਮੂਲੀਅਤ ਕਰਨਗੇ। ਲੱਖਾਂ ਦੀ ਰੈਲੀ ਕੱਲ੍ਹ ਨੂੰ ਜਿਹੜੀ ਆ ਉਹ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਹੋਊਗੀ। ਔਰ ਇਸ ਰੈਲੀ ਨੂੰ ਸਰਕਾਰ ਦਾ ਜਿਹੜਾ ਸਰਕਾਰ ਨੇ ਇਹ ਤਹੱਈਆ ਕੀਤਾ ਸੀਗਾ ਵੀ ਦਿੱਲੀ 'ਚ ਕਿਸਾਨਾਂ ਨੂੰ ਵੜਨ ਨਹੀਂ ਦੇਣਾ, ਇਹ ਰੈਲੀ ਦੀ ਹਲਚਲ ਵੇਖ ਕੇ, ਕਿਸਾਨਾਂ ਦੀ ਤਿਆਰੀ ਵੇਖ ਕੇ ਸਰਕਾਰ ਜਿਹੜੀ ਆ ਉਹਨੇ ਸਾਡੀ ਲੀਡਰਸ਼ਿਪ ਨੂੰ ਸੱਦ ਕੇ ਗੱਲਬਾਤ ਕਰਕੇ ਤੇ ਮਨਜ਼ੂਰੀ ਦਿੱਤੀ ਆ। ਇਹ ਮਨਜ਼ੂਰੀ ਸੰਯੁਕਤ ਕਿਸਾਨ ਮੋਰਚੇ ਦੀ ਸ਼ਕਤੀ ਦੇ ਅੱਗੇ ਸਰਕਾਰ ਝੁਕੀ ਆ। ਨਹੀਂ ਤਾਂ ਜੇ ਸਰਕਾਰ ਰੋਕਦੀ ਤਾਂ ਸਾਰੇ ਦੇਸ਼ 'ਚ ਵੱਡੇ ਮੋਰਚੇ ਜਿਹੜੇ ਸਰਕਾਰ ਨੂੰ ਇਸ ਗੱਲ ਦੀ ਸੂਚਨਾ ਸੀ ਵੀ ਲੱਗਣਗੇ। ਸੋ ਇੱਕ ਦਿਨ ਦੀ ਰੈਲੀ ਕਰਕੇ ਸੰਯੁਕਤ ਕਿਸਾਨ ਮੋਰਚਾ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਸੰਯੁਕਤ ਕਿਸਾਨ ਮੋਰਚਾ ਜੇ ਆਪਾਂ ਜੇ ਇਕੱਠੇ ਹੋ ਕੇ ਲੜੀਏ ਤਾਂ ਦੇਸ਼ ਦੀ ਸਰਕਾਰ ਸਾਨੂੰ ਦਿੱਲੀ ਜਾਣ ਤੋਂ ਰੋਕ ਨਹੀਂ ਸਕਦੀ, ਤੇ ਇਕੱਠੇ ਹੋ ਕੇ ਆਪਾਂ ਆਪਣੀਆਂ ਮੰਗਾਂ ਜਿਹੜੀਆਂ ਨੇ, ਐਮਐਸਪੀ ਦਾ ਗਰੰਟੀ ਕਾਨੂੰਨ ਵੀ ਬਣੂਗਾ ਔਰ ਕਰਜ਼ਾ ਜਿਹੜਾ ਉਹ ਵੀ ਰੱਦ ਹੋਊਗਾ, ਔਰ ਮਜ਼ਦੂਰਾਂ ਦੇ ਜਿਹੜੇ ਚਾਰ ਕੋਡ ਬਣਾਤੇ ਆ, ਜਿਨ੍ਹਾਂ 'ਚ ਉਹਨਾਂ ਦੀ ਦਿਹਾੜੀ ਬਾਰਾਂ ਘੰਟੇ ਦੀ ਕਰਤੀ ਆ ਔਰ ਉਹਨਾਂ ਨੂੰ ਯੂਨੀਅਨ ਬਣਾਉਣ ਦਾ ਅਧਿਕਾਰ ਉਹਨਾਂ ਦਾ ਖਤਮ ਕਰ ਦਿੱਤਾ, ਇਹ ਸਾਰਾ ਕੁਝ ਰੱਦ ਕਰਾਊਗਾ ਲੋਕਾਂ ਦਾ ਸਾਂਝਾ ਸੰਘਰਸ਼ ਜਿਹੜਾ ਉਹ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ 'ਚ।
ਟਰੈਕਟਰ ਟਰਾਲੀ ਛੱਡ ਕੇ ਟ੍ਰੇਨਾਂ ਟ੍ਰੇਨਾਂ ਦਾ ਰੁਖ ਕਿਉਂ ਕੀਤਾ ਕਿਸਾਨਾਂ ਨੇ, ਕੀ ਕਾਰਨ?
ਦੇਖੋ, ਜਿਹੜਾ ਸਾਡਾ ਦੋ ਹਜ਼ਾਰ ਵੀਹ ਦਾ ਅੰਦੋਲਨ ਸੀਗਾ, ਉਹ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਇੱਕ ਇਤਿਹਾਸਕ ਅੰਦੋਲਨ ਜਿਹੜਾ ਉਹ ਹੋਇਆ, ਉਹ ਪਹਿਲੀ ਵਾਰ ਇਤਿਹਾਸਕ ਅੰਦੋਲਨ ਹੋਇਆ। ਔਰ ਉਸ ਅੰਦੋਲਨ 'ਚ ਸਾਡਾ ਇੱਕ ਟੈਕਟਸ ਜਿਹੜਾ ਦਿੱਲੀ ਜਾਣ ਦਾ ਸੱਦਾ ਦੇ ਕੇ ਬਾਰਡਰਾਂ 'ਤੇ ਬਹਿਣ ਦਾ ਜਾਂ ਜਿੱਥੇ ਵੀ ਸਰਕਾਰ ਰੋਕੇ, ਉਹ ਟੈਕਟਸ ਸਾਡਾ ਕੰਮ ਆ ਗਿਆ ਉਸ ਵੇਲੇ ਤੇ ਅਸੀਂ ਦਿੱਲੀ ਦੇ ਬਾਰਡਰਾਂ ਤੱਕ ਪਹੁੰਚ ਗਏ। ਹਰ ਵਾਰੀ ਇਹੋ ਇਸੇ ਤਰ੍ਹਾਂ ਦਾ ਅੰਦੋਲਨ ਹੋਊਗਾ, ਇਹ ਕੋਈ ਜ਼ਰੂਰੀ ਨਹੀਂ ਹੁੰਦਾ। ਅੰਦੋਲਨ ਦੀਆਂ ਫਾਰਮਾਂ ਬਦਲਦੀਆਂ ਰਹਿਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਪਿਛਲਾ ਅੰਦੋਲਨ ਕਿਸੇ ਹੋਰ ਢੰਗ ਨਾਲ ਹੋਇਆ, ਅਗਲਾ ਅੰਦੋਲਨ ਐਮਐਸਪੀ ਦੇ ਗਰੰਟੀ ਕਾਨੂੰਨ ਵਾਲਾ ਕਿਸੇ ਹੋਰ ਢੰਗ ਨਾਲ ਹੋਊਗਾ। ਸੋ ਇੱਕੋ ਹੀ ਤਰ੍ਹਾਂ ਅੰਦੋਲਨ ਕਰਨ ਦੀ ਕੋਸ਼ਿਸ਼ ਕਰਦੇ ਰਹਿਣਾ, ਉਹੀ ਪੈਟਰਨ ਦੁਹਰਾਉਣਾ, ਕਿਉਂਕਿ ਸਰਕਾਰ ਵੀ ਉਹ ਪੈਟਰਨ ਨੂੰ ਵੇਖ ਚੁੱਕੀ ਸੀ ਸਾਡੇ ਨੂੰ ਵੀ ਉਸ ਪੈਟਰਨ ਨੇ ਅੰਦੋਲਨ ਦੇ ਨੇ ਕਿੱਡੀ ਮੁਸ਼ਕਲ ਜਿਹੜੀ ਉਹਨਾਂ ਹੱਥ ਖੜੀ ਕੀਤੀ। ਇਸ ਕਰਕੇ ਉਹ ਪੈਟਰਨ ਦੁਬਾਰਾ ਨਹੀਂ ਸਰਕਾਰ ਬਣਨ ਦੇਣਾ ਚਾਹੁੰਦੀ। ਤੇ ਸਾਡੇ ਕੋਲ ਘੋਲ ਲੜਨ ਦੇ ਹੋਰ ਬੜੇ ਫਾਰਮ ਨੇ। ਕਿਸਾਨ ਜੇਲ੍ਹ ਭਰੋ ਅੰਦੋਲਨ ਸ਼ੁਰੂ ਕਰ ਸਕਦੇ ਆ, ਕਿਸਾਨ ਪੈਦਲ ਯਾਤਰਾ ਸ਼ੁਰੂ ਕਰ ਸਕਦੇ ਆ। ਜੇ ਸਾਨੂੰ ਬੱਸਾਂ ਰੇਲਾਂ ਰਾਹੀਂ ਜਾਣ ਜਾਣ ਦਾ ਸਾਡਾ ਅਧਿਕਾਰ ਆ ਤੇ ਅਸੀਂ ਉਹਦੇ ਰਾਹੀਂ ਜਾ ਕੇ ਦਿੱਲੀ 'ਚ ਅੰਦੋਲਨ ਕਰ ਸਕਦੇ ਹਾਂ। ਜ਼ਰੂਰੀ ਥੋੜ੍ਹਾ ਵੀ ਟਰੈਕਟਰ ਟਰਾਲੀਆਂ ਰਾਹੀਂ ਹੀ ਅੰਦੋਲਨ ਕੀਤਾ ਜਾ ਸਕਦਾ।
ਟਿਕਟਾਂ ਦਿੱਤੀਆਂ ਜਾ ਰਹੀਆਂ ਕਿ ਬਿਨਾਂ ਟਿਕਟ ਤੋਂ ਕਿਸਾਨ ਦਿੱਲੀ ਪਹੁੰਚਣਗੇ?
ਨਹੀਂ ਨਹੀਂ, ਅੰਦੋਲਨ ਜਿਹੜੇ ਆ ਉਹ ਟਿਕਟਾਂ ਲੈ ਕੇ ਬੁਕਿੰਗ ਕਰਾ ਕੇ ਅੰਦੋਲਨ ਨਹੀਂ ਹੁੰਦੇ। ਅੰਦੋਲਨ ਲੋਕਾਂ ਦਾ ਹੜ੍ਹ ਹੁੰਦਾ, ਉਹ ਇਹਨਾਂ ਫਾਰਮੈਲਟੀਆਂ ਜਿਹੜਾ ਉਹ ਨਹੀਂ ਪੈਂਦਾ।
ਠੀਕ ਹੈ, ਧੰਨਵਾਦ।
ਕਿਸਾਨਾਂ ਨੇ ਕਿਹਾ ਕਿ ਸਰਕਾਰ ਨੂੰ ਝੁਕਾਉਣ ਲਈ ਅਤੇ ਮੰਨੀਆਂ ਮੰਗਾਂ ਲਾਗੂ ਕਰਵਾਉਣ ਦੇ ਲਈ ਉਹ ਜੇਲ੍ਹ ਭਰੋ ਅੰਦੋਲਨ ਵੀ ਸ਼ੁਰੂ ਕਰ ਸਕਦੇ ਨੇ। ਫਿਲਹਾਲ ਕੱਲ੍ਹ ਕਿਸਾਨਾਂ ਦਾ ਵੱਡਾ ਇਕੱਠ ਦਿੱਲੀ ਦੀ ਰਾਮਲੀਲਾ ਗਰਾਊਂਡ ਦੇ ਵਿੱਚ ਵੇਖਣ ਨੂੰ ਮਿਲੇਗਾ ਅਤੇ ਕਿਸਾਨ kendra sarkar ਨੂੰ ਆਪਣੀ ਕਿਤੇ ਨਾ ਕਿਤੇ ਸ਼ਕਤੀ ਦਿਖਾਉਂਦੇ ਨਜ਼ਰ ਆਉਣਗੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.